ਸ੍ਰੀ ਅਨੰਦਪੁਰ ਸਾਹਿਬ ਦੇ ਪਿੰਡ ਝਿੰਜੜੀ ਦੀ ਅਗਮਨਜੋਤ ਕੌਰ, ਜਿਸ ਨੂੰ ਕਿ ਨੇਹਾ ਦੇ ਨਾਮ ਦੇ ਨਾਲ ਸਾਰੇ ਦੇਸ਼ ਵਾਸੀ ਜਾਣਦੇ ਨੇ, ਉਸ ਦੇ ਵਿਆਹ ਨੂੰ ਮਸਾਂ 5 ਕੁ ਮਹੀਨੇ ਦਾ ਹੀ ਸਮਾਂ ਹੋਇਆ ਸੀ ਕਿ ਸਹੁਰੇ ਪਰਿਵਾਰ ਦੇ ਵੱਲੋਂ ਉਸ ਨੂੰ ਬੜੀ ਹੀ ਬੇਰਹਿਮੀ ਦੇ ਨਾਲ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ ਸੀ। ਦਾਜ ਦੇ ਲੋਭੀਆਂ ਨੂੰ ਸਜ਼ਾ ਦਿਵਾਉਣ ਦੇ ਲਈ ਭਾਈ ਘਨੱਈਆ ਹਿਊਮੈਨੀਟੇਰੀਅਨ ਯੂਕੇ ਦੀ ਸੰਸਥਾ ਨੇ ਪਰਿਵਾਰ ਦਾ ਸਾਥ ਦਿੱਤਾ ਹੈ। ਨੇਹਾ ਦੀ ਸੱਸ, ਸਹੁਰਾ ਤੇ ਉਸ ਦਾ ਘਰ ਵਾਲਾ ਜੇਲ੍ਹ ਦੇ ਵਿੱਚ ਬੰਦ ਨੇ। ਦੱਸ ਦਈਏ ਕਿ ਨੇਹਾ ਦਾ ਕੇਸ ਇਸ ਸਮੇਂ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਹੈ। ਕਿੰਨਾ ਚਿਰ ਕੇਸ ਚੱਲੇਗਾ, ਕੋਈ ਪਤਾ ਨਹੀਂ, ਕਦੋਂ ਦੋਸ਼ੀਆਂ ਨੂੰ ਸਜ਼ਾ ਹੁੰਦੀ ਹੈ। ਇਹੋ ਜਿਹੇ ਦਾਜ ਦੇ ਲੋਭੀਆਂ ਨੂੰ ਅਤੇ ਦਾਜ ਵਰਗੀਆਂ ਕੁਰੀਤੀਆਂ ਨੂੰ ਸਮਾਜ ਦੇ ਵਿੱਚੋਂ ਬੰਦ ਕਰਵਾਉਣ ਦੇ ਲਈ ਭਾਈ ਘਨੱਈਆ ਹਿਊਮੈਨੀਟੇਰੀਅਨ ਦਾ ਸਾਥ ਦਿਓ ਅਤੇ ਨੇਹਾ ਦਾ ਕੇਸ ਲੜਨ ਵਾਸਤੇ ਫੰਡਿੰਗ ਦੀ ਲੋੜ ਹੈ। ਇਸ ਦੇ ਲਈ ਵੀ ਸਹਿਯੋਗ ਕਰਨ ਦੇ ਲਈ ਲੋਕਾਂ ਨੂੰ ਅਪੀਲ ਕੀਤੀ ਜਾ ਰਹੀ ਹੈ ਭਾਈ ਘਨੱਈਆ ਹਿਊਮੈਨੀਟੇਰੀਅਨ ਏਡ ਦੇ ਵੱਲੋਂ। ਤੁਸੀਂ ਜਾਣਦੇ ਹੀ ਹੋ ਕਿ ਕਿਸ ਤਰ੍ਹਾਂ ਦੇ ਨਾਲ ਇੱਕ ਵਿਆਹ ਵਾਲੀ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਨੇਹਾ ਇਹ ਆਖ ਰਹੀ ਸੀ ਕਿ ਮੈਨੂੰ ਤਾਂ ਇੰਸਟਾ ਵੀ ਚਲਾਉਣਾ ਨਹੀਂ ਆਂਦਾ ਅਤੇ ਮੈਂ ਆਪਣੇ ਪਤੀ ਨੂੰ ਕਿਹਾ ਕਿ ਤੂੰ ਚਲਾ ਲਿਆ ਕਰੀਂ, ਮੈਂ ਤੇਰੇ ਪਿੱਛੇ ਬੈਠ ਜਾਇਆ ਕਰੂੰਗੀ। ਇਹੋ ਜਿਹੀ ਮਾਸੂਮ ਅਤੇ ਭੋਲੀ ਭਾਲੀ ਪਿੰਡ ਦੀ ਕੁੜੀ ਦੇ ਨਾਲ ਉਹ ਖਿਲਵਾੜ ਕੀਤਾ ਗਿਆ ਸਹੁਰਿਆਂ ਦੇ ਵੱਲੋਂ ਕਿ ਅੱਜ ਉਸ ਦਾ ਸਾਰਾ ਪਰਿਵਾਰ ਪਾਗਲਾਂ ਦੀ ਤਰ੍ਹਾਂ ਇਨਸਾਫ ਦੇ ਲਈ ਗੁਹਾਰ ਲਗਾ ਰਿਹਾ ਹੈ।